ਤੁਸੀਂ ਨਾਲ ਹੀ ਸੀਗੇ ਪਹਿਲੀ ਦੁਕਾਨ ਤੋਂ ਲੈ ਕੇ ਆਖਰੀ ਦੁਕਾਨ ਤੱਕ ਮੇ ਵਡਣਦਾਉ ਸਾਹਿਬ ਦਾ ਨਾਮ ਲੈ ਕੇ ਸਾਡੇ ਉੱਥੇ ਆਉਂਦੇ ਸੀ ਸਾਡੀ ਦੁਕਾਨ 'ਚ ਬੈਠਦੇ ਸੀ ਤੇ ਅੱਜ ਇੱਥੇ ਕਾਲੀਦਾਰ ਮੰਦਰ ਤੋਂ ਮੱਥਾ ਟੇਕ ਕੇ ਆਸ਼ੀਰਵਾਦ ਲਿਆ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸ਼ੇਰ ਸਿੰਘ ਜੇ ਸਾਰੇ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਨੇ ਤੇ ਇਹਨਾਂ ਦੇ ਅੱਗੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਿੱਤ ਵਖ ਤੇ ਇਹ ਜਿਹੜੀ ਜਿੱਤ ਆ ਲੋਕਾਂ ਦੀ ਹੋਵੇਗੀ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਬਣੇਗੀ ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਣਗੇ ਆਪਣੇ ਪਰਿਵਾਰਕ ਕੰਮ ਨਹੀਂ ਕੀਤੇ ਜਾਣਗੇ ਦੇਸ਼ ਦੀ ਅਖੰਡਤਾ ਲਈ ਕੰਮ ਕੀਤਾ ਜਾਏਗਾ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਏਗੀ ਕਿਉਂਕਿ ਜਿਸ ਵੇਲੇ ਤਤਵਾਸੀ ਤੇ ਚੱਕਰੀ ਦੇ ਵਿੱਚ ਜਿੱਦੀ ਹਮੇਸ਼ਾ ਹੀ ਭਾਈਚਾਰਕ ਸਾਂਝ ਰਹੀ ਹੈ ਕਦੀ ਇੱਕ ਦੂਜੇ ਤਰਫ ਦੇ ਅਗੇਂਸਟ ਨਾ ਰਹੀ ਲਗੇ ਇਹੋ ਹੀ ਨਾਰਾ ਜਿਹੜਾ ਹਿੰਦੁਸਤਾਨ ਦੀ ਆਵਾਜ਼ ਬੁਲੰਦ ਕਰੇਗਾ ਔਰ ਬਟਾਲਾ ਦੀ ਇੰਡਸਟਰੀ ਜਿਹੜਾ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ ਇਹ ਸ਼ਹਿਰ ਹੁੰਦਾ ਸੀ ਉਹ ਜਿਹੜੇ ਇੰਡਸਟਰੀ ਫੇਲ ਹੋ ਗਿਆ ਉਹਦੇ ਬਾਰੇ ਗੱਲ ਕੀਤੀ ਜਾਏਗੀ ਜਿਹੜੇ ਇਥੋਂ ਦੀ ਡਵੈਲਪਮੈਂਟ ਦੇ ਕੰਮ ਸਰਦਾਰ ਤਰਪਤਰ ਜਨਰਲ ਸਿੰਘ ਬਾਜਵਾ ਨੇ ਕੀਤੇ ਨੇ ਉਹ ਕਦੀ ਵੀ ਇਤਿਹਾਸ ਜਿਹੜਾ ਉਹਦੇ ਚ ਲਿਖੇ ਜਾਣਗੇ ਔਰ ਜਿਹੜੇ ਕੰਮ ਬੰਦ ਕੀਤੇ ਗਏ ਨੇ ਕਿ 5ਵੇਂ ਮਹੀਨੇ ਤੋਂ ਸਭਾ 2 ਸਾਲ ਤੋਂ ਇਥੇ 1 ਰੁਪਏ ਨੇ ਤੇ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਹੀ ਬੰਦ ਕਰਕੇ ਕੰਮ ਬੰਦ ਕਰ ਦਿੱਤੇ ਨਾਲ ਇੱਕ ਜਿਹੜੀ 슈ਗਰ ਮਿਲ ਬਟਾਲਾ ਜਿਹੜੇ ਪੈਸੇ ਬਾਜਵਾ ਸਾਹਿਬ ਤੇ ਮੈਂ ਅਸੀਂ ਬੜੀ ਮੁਸ਼ਕਲ ਇਹ ਮਿਲ ਨੂੰ ਬਹੁਤ ਵੱਡਾ ਕੀਤਾ 1960 ਚ ਇਹ ਮਿਲ ਬਣੀ ਸੀ ਉਦੇ ਬਾਅਦ ਜਦੋਂ ਅਸੀਂ ਦੋਵੇਂ ਇਕੱਠੇ ਬਣ ਕੇ ਆਏ ਇਹਨੂੰ ਮੇਲ ਨੂੰ ਅਸੀਂ ਐਕਸਪੈਂਡ ਕੀਤਾ ਵਾਢੀ ਕੀਤੀ ਔਰ 2.50 ਕਰੋੜ ਰੁਪਏ تھے ਬੈਂਕੇਟ ਜਮਾ ਕਰਵਾਤੀ ਇਹ ਨਹੀਂ ਸੀ ਕਿ ਟੈਂਡਰ ਲੱਗੇਗਾ ਜਿੰਨਾ ਜਿੰਨਾ ਕਿ ਕੰਮ ਚੱਲ ਗਿਆ ਮੈਂ ਕਿਹਾ ਕਿ ਵੀ ਕੋਣਾ ਪੈਸੇ ਇਹਨਾਂ ਦੇ ਜਮਾ ਕਰਵਾ ਦੋ ਉਹ ਕਰਵਾ ਦਿੱਤੇ ਉਹ ਤਾਂ ਵੀ ਲੋਕਾਂ ਕੋਲੋਂ ਇਹਨਾਂ ਕੋਲੋਂ ਹਿਸਾਬ ਮੰਗਾਗੇ ਝਾੜੂ ਵਾਲਿਓ ਇਹ ਦੱਸੋ ਕਿ ਕਿਉਂ ਨਹੀਂ ਚੱਲੀ ਇਸ ਸੀਜ਼ਨ ਦੇ ਵਿੱਚ ਮੇਲ ਚੱਲਣੀ ਸੀ ਟ్రਾਇਲ ਚੱਲਣਾ ਸੀ ਦੂਸਰੀ ਚੀਜ਼ ਜਿਹੜਾ ਖੋਜ ਕੇਂਦਰ ਕਲਨੌਰ ਬਣਾ ਸੀ ਕਿ ਜੇ ਗੁਰਦਾਸਪੁਰ ਤੇ ਬਠਿੰਡਾ ਦੀ ਮੇਲ ਵੱਟੀ ਹੋਏਗੀ ਤੇ ਜਿੱਥੇ ਜਿਹੜੀ ਗੰਨੇ ਦੀ ਜਮੀਨਾ ਘਟ ਨੇ ਤੇ ਇਹਦਾ ਝਾੜ ਜ਼ਰੂਰ ਵਧਣਾ ਚਾਹੀਦਾ ਔਰ ਉਹ ਉਹ ਜਿਹੜਾ ਝਾੜ ਸੀ 7-800 ਕਿੰਟਲ ਤੱਕ ਜਲੇ ਦਾ ਕੱਢਣਾ ਸੀ ਔਰ ਉਥੋਂ ਲੋਕਾਂ ਨੂੰ ਦੱਸਣਾ ਸੀ ਸਭ ਤੋਂ ਪਹਿਲਾਂ ਇਸ ਪਾਰਟੀ ਨੇ ਅੰਕੇ ਬੰਦ ਕੀਤਾ ਤੇ ਭਾਜਪਾ ਨੂੰ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਪਾਕਿਸਤਾਨ ਚ ਹਰ ਰੋਜ਼ ਡਰੋਨ ਆਉਂਦੇ ਨੇ ਹਰ ਰੋਜ਼ ਉਥੋਂ ਹਸਲਾ ਨਜਾਇਜ਼ ਆਉਂਦਾ ਦੇਸ਼ ਦੀ ਅਖੰਡਤਾ ਨੂੰ ਖਤਰਾ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਅਜੇ ਤੱਕ ਨਹੀਂ ਕਦੀ ਬੋਲੇ ਚੀਨ ਸਾਡੀਆਂ ਸਰਹੱਦਾਂ ਪਾਰ ਕਰਕੇ ਅੰਦਰ ਆ ਰਹੀ ਹੈ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਨਹੀਂ ਬੋਲੇ ਜਿਹੜੀ ਬੇਰੁਜ਼ਗਾਰੀ ਇੰਨੀ ਵੱਧ ਗਈ ਆ 2 ਕਰੋੜ ਦੀ ਨੌਕਰੀ ਕਹੀ ਸੀ ਤੇ ਦਸਾਂ ਸਾਲਾਂ ਚ 20 ਕਰੋੜ ਨੌਜਰਨ ਪਹੁੰਚਣਾ ਚਾਹੀਦਾ ਸੀ ਇੱਕ ਵਾਰੀ ਹਿੰਦੁਸਤਾਨ ਦੀ ਜਿਹੜੀ ਬੇਰੁਜ਼ਗਾਰੀ ਸੀ ਖਾਤਮੇ ਵਾਲੇ ਪਾਸੇ ਤੋਂ ਨਹੀਂ ਸੀ ਉਹ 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 ਪਠਾਨੀ ਉਹ ਸਵੇਰੇ ਹੋਰ ਹੁੰਦੇ ਆ ਉਹ ਉਹਨਾਂ ਨੂੰ ਲਿਖਾ ਲੱਗ ਗਿਆ ਹੁਣ ਕਿਸ ਦਿਨ ਕਹਿਣ ਕਹਿ ਕੇ ਤੇ ਕਿ ਇਹ ਆਮ ਆਦਮੀ ਪਾਰਟੀ 013 ਹੋ ਗਈ ਹੈ। ਸੋ ਇਹ ਜਿਹੜੀ ਚੀਜ਼ਾਂ ਨੇ ਤੇ ਲੋਥਰਾ ਸਾਹਿਬ ਸਾਨੂੰ ਇਹ ਜਿਹੜੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ ਇਹਨਾਂ ਨੂੰ ਬਜਾਏ ਸਾਨੂੰ ਦੇਸ਼ ਤੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ। ਕਿ ਅਸੀਂ ਕੀ ਕਰਨਾ ਪਾਰਲੀਮੈਂਟ ਵਿੱਚ ਖਲੋ ਕੇ ਕੀ ਬੋਲਾਂਗੇ ਇਹ ਜਿਹੜਾ ਸਾਡਾ ਬਾਰਡਰ ਡਿਸਟ੍ਰਿਕਟ ਹੈ ਕਿਉਂ ਨਹੀਂ ਇੰਨਾ ਡਿਸਟ੍ਰਿਕਟਾਂ ਨੂੰ ਉਧਰ ਅੱਗੇ ਪਹਾੜਾਂ ਵੱਲੇ ਯਾ ਰਾਜਾਂਵਾਲੇ ਸਾਨੂੰ ਇਨਸੈਂਟਿਵ ਮਿਲਦੇ ਜੇ ਇੰਡਸਟਰੀ ਦੀ ਨਵੀਂ ਬਣਾਉਣੇ ਬਟਾਲਾ ਜਿੱਤੇ ਪਹਿਲੀ ਖਤਮ ਹੋਈ ਇੱਥੇ ਤੇ ਉਹਨੂੰ ਹੀ ਇਨਸੈਂਟਿਵ ਦੇ ਦੇਂਦੇ ਤੇ ਬਟਾਲਾ ਫੇਰ ਅੱਜ ਦੁਨੀਆ ਦੇ ਨਕਸ਼ੇ ਤੇ ਹੋਣਾ ਸੀ ਇਹ ਚੀਜ਼ਾਂ ਜਾਂ ਕੁਝ ਗੱਲ ਕਰਾਂਗੇ